ਜਿਸ ਬਹਾਦਰ ਯੋਧੇ ਦੀ ਗੱਲ ਮੈਂ ਕਰਨ ਲੱਗਾ ਹਾਂ, ਉਹਨੂੰ ਸਿੱਖਾਂ ਦੇ ਵਿੱਚ ਲਿਆਉਣਾ, ਇਹ ਨਹੀਂ ਵੀ ਉਹਦੀ ਬਹਾਦਰੀ ਘੱਟ ਆ, ਉਹਦਾ ਕਾਰਨਾਮਾ ਬਹੁਤ ਆ, ਪਰ ਉਸ ਬਹਾਦਰ ਦਾ ਜ਼ਿਕਰ ਤੁਹਾਡੇ ਕੱਲੇ ਕੱਲੇ ਬੱਚੇ ਦੀ ਜ਼ਬਾਨ ਤੇ ਆ ਗਿਆ। ਉਹਦਾ ਕ੍ਰੈਡਿਟ ਮੈਂ ਇੱਕ ਗਾਉਣ ਵਾਲੇ ਨੂੰ ਦਊਂਗਾ, ਇੱਕ ਸਿੰਗਰ ਨੂੰ ਦਊਂਗਾ। ਬੇਸ਼ੱਕ ਢਾਡੀ ਪਹਿਲਾਂ ਵੀ ਵਾਰਾਂ ਗਾਉਂਦੇ ਹੋਣਗੇ, ਲੋਕੀ ਜਾਣਦੇ ਸੀ ਉਹਦਾ ਕਰਨੀਨਾਮਾ ਕਿੰਨਾ ਕੁ ਵੱਡਾ ਹੈ, ਪਰ ਜੇ ਤੁਹਾਡੇ ਕੱਲੇ ਕੱਲੇ ਬੱਚੇ ਨੂੰ ਉਹਦੇ ਬਾਰੇ ਪਤਾ ਲੱਗਾ, ਉਹਦੇ ਵਿੱਚ ਇੱਕ ਸਿੰਗਰ ਦੀ ਬੜੀ ਵੱਡੀ ਦੇਣ ਸੀ। ਮੈਂ ਉਹਦੇ ਗਾਣਿਆਂ ਨਾਲ ਬਿਲਕੁਲ ਸਹਿਮਤ ਨਹੀਂ, ਬਿਲਕੁਲ ਵੀ। ਜਿੱਥੇ ਉਹਨੇ ਗਲਤ ਗਾਇਆ ਅਸੀਂ ਰੱਜ ਕੇ ਭੰਡਿਆ, ਪਰ ਕਈ ਵਾਰੀ ਬੰਦਾ ਮਰਨ ਤੋਂ ਬਾਅਦ ਕੁਝ ਇਹੋ ਜਿਹਾ ਗਾ ਜਾਂਦਾ ਵਾ ਵੀ ਜਿੰਨਾ ਚਿਰ ਲੋਕੀ ਉਹਨੂੰ ਯਾਦ ਕਰਨਗੇ ਉਹਦਾ ਉਹ ਗੀਤ ਸਾਹਮਣੇ ਆਇਆ ਕਰੂ। ਮੈਂ ਉਸ ਗਾਉਣ ਵਾਲੇ ਨਾਲ ਬਿਲਕੁਲ ਸਹਿਮਤ ਨਹੀਂ, ਬਿਲਕੁਲ ਵੀ ਇੱਕ ਪਰਸੈਂਟ ਵੀ ਸਹਿਮਤ ਨਹੀਂ ਹੈਗਾ, ਕਿਉਂਕਿ ਕੁਝ ਨਾ ਕੁਝ ਦਿੱਤਾ ਹੁੰਦਾ ਗਲਤ, ਉਹ ਚੀਜ਼ਾਂ ਸਾਹਮਣੇ ਆ ਜਾਂਦੀਆਂ। ਪਰ ਉਹਦੇ ਮਰਨ ਤੋਂ ਬਾਅਦ ਇੱਕ ਗੀਤ ਆਇਆ, ਜਿਸ ਗੀਤ ਨੂੰ ਭਾਰਤ ਦੀ ਸਰਕਾਰ ਵੱਲੋਂ ਬੈਨ ਕੀਤਾ ਗਿਆ। ਉਹਦਾ ਗੀਤ ਦਾ ਨਾਂ ਸੀ ਐਸ ਵਾਈ ਐਲ। ਮੈਂ ਜ਼ਿਕਰ ਕਰ ਰਿਹਾ ਸਿੱਧੂ ਮੂਸੇਵਾਲੇ ਦਾ। ਉਹਦੇ ਵਿੱਚ ਉਹਨੇ ਇੱਕ ਸ਼ਬਦ ਵਰਤਿਆ ਵਾ, ਮੁੜ ਬਲਵਿੰਦਰ ਜਟਾਣਾ ਆਊ। ਇਹ ਬਲਵਿੰਦਰ ਜਟਾਣਾ ਕੌਣ ਆ? ਉਹਦੀ ਦੇਣ ਕੀ ਆ? ਐਸ ਵਾਈ ਐਲ ਕੀ ਆ? ਸਿੱਧੂ ਮੂਸੇਵਾਲੇ ਨੇ ਠੀਕ ਆ ਗੀਤ ਗਾਇਆ, ਇਹ ਨਹੀਂ ਭਾਈ ਬਲਵਿੰਦਰ ਸਿੰਘ ਜਟਾਣੇ ਦੀ ਕਦੇ ਕੁਰਬਾਨੀ ਘੱਟ ਆ। ਹਾਂ, ਉਸ ਗਾਉਣ ਵਾਲੇ ਨੇ ਗਾਇਆ, ਨਿੱਕੇ ਨਿੱਕੇ ਬੱਚਿਆਂ ਨੇ ਵੀ ਗੂਗਲ ਤੇ ਜਾ ਕੇ ਸਰਚ ਮਾਰੀ ਕਿ ਬਲਵਿੰਦਰ ਸਿੰਘ ਜਟਾਣਾ ਕੌਣ ਆ, ਤੇ ਸਿੱਧੂ ਮੂਸੇਵਾਲੇ ਦੇ ਗੀਤ ਤੋਂ ਬਾਅਦ ਹੀ ਸ਼੍ਰੋਮਣੀ ਕਮੇਟੀ ਨੇ ਭਾਈ ਬਲਵਿੰਦਰ ਸਿੰਘ ਜਟਾਣੇ ਦੀ ਫੋਟੋ ਅਜਾਇਬ ਘਰ ਦੇ ਵਿੱਚ ਲਾਈ ਸੀ। ਸਿੰਗਰ ਚਾਹਵੇ ਤੇ ਬਹੁਤ ਕੁਝ ਦੇ ਸਕਦਾ ਸਮਾਜ ਨੂੰ।